ਯੂਨਾਈਟਿਡ ਕਿੰਗਡਮ ਦੀ ਯਾਤਰਾ ਕਰਨ ਵਾਲੇ ਕੈਨੇਡੀਅਨਾਂ ਨੂੰ ਹੁਣ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਇੱਕ ਵੀਜ਼ਾ ਨਹੀਂ, ਇੱਕ ਯਾਤਰਾ ਪਰਮਿਟ ਕਰਨ ਦੀ ਲੋੜ ਹੋਵੇਗੀ। ਯੂਕੇ ਦਾ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ, ਜੋ ਕਿ ਬੁੱਧਵਾਰ ਨੂੰ ਸ਼ੁਰੂ ਹੋਇਆ, ਉਹਨਾਂ ਸਾਰੇ ਵਿਦੇਸ਼ੀ ਯਾਤਰੀਆਂ ਦੇ ਲਈ ਛੇ ਮਹੀਨਿਆਂ ਤੱਕ ਥੋੜੇ ਸਮੇਂ ਦੇ ਦੌਰੇ ਲਈ ਲੋੜੀਂਦਾ ਹੈ, ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਦੇ ਲਈ ਵੀਜ਼ਾ ਦੀ ਲੋੜ ਹੁੰਦੀ ਹੈ। E T A ਇੱਕ ਵੀਜ਼ਾ ਦੇ ਉਲਟ ਇੱਕ ਈਮੇਲ ਪੁਸ਼ਟੀਕਰਨ ਹੋਵੇਗਾ, ਜੋ ਕਿ ਆਮ ਤੌਰ ਤੇ ਪਾਸਪੋਰਟ ਦੇ ਅੰਦਰ ਮੋਹਰ ਜਾਂ ਫਿਰ ਚਿਪਕਿਆ ਹੁੰਦਾ ਹੈ। E T A ਦੀ ਕੀਮਤ ਲਗਭਗ ਡਾਲਰ ਅਠਾਰਾਂ ਹੈ ਤੇ ਯਾਤਰੀਆਂ ਨੂੰ ਇੱਕ ਸਮੇਂ ਦੇ ਵਿੱਚ ਵੱਧ ਤੋਂ ਵੱਧ ਛੇ ਮਹੀਨਿਆਂ ਲਈ ਯੂਕੇ ਵਿੱਚ ਰਹਿਣ ਦੀ ਇਜਾਜ਼ਤ ਦਿੰਦਾ ਹੈ। ਇਹ ਆਨਲਾਈਨ ਪ੍ਰਾਪਤ ਕੀਤਾ ਜਾ ਸਕਦਾ ਹੈ ਤੇ ਦੋ ਸਾਲਾਂ ਦੀ ਮਿਆਦ ਦੇ ਵਿੱਚ ਕਈ ਮੁਲਾਕਾਤਾਂ ਦੀ ਵੀ ਇਜਾਜ਼ਤ ਦਿੰਦਾ ਹੈ। ਯੂਕੇ ਸਰਕਾਰ ਨੇ ਆਪਣੀ ਵੈਬਸਾਈਟ ਤੇ ਦੱਸਿਆ ਹੈ ਕਿ E T A ਇੱਕ ਯਾਤਰੀ ਦੇ ਪਾਸਪੋਰਟ ਦੇ ਨਾਲ ਡਿਜੀਟਲ ਤੌਰ ਤੇ ਜੁੜੇ ਹੋਏ ਨੇ ਤੇ ਇਹ ਸੁਨਿਸ਼ਚਿਤ ਕਰਦੇ ਨੇ ਕਿ ਲੋਕ ਯੂਕੇ ਦੀ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਵਧੇਰੇ ਮਜ਼ਬੂਤ ਸੁਰੱਖਿਆ ਜਾਂਚਾਂ ਕੀਤੀਆਂ ਜਾਂਦੀਆਂ ਨੇ। ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਨੂੰ ਰੋਕਣ ਦੇ ਵਿੱਚ ਵੀ ਮਦਦ ਕਰਦੇ ਨੇ। ਯੂਕੇ ਦਾ ਕਹਿਣਾ ਹੈ ਕਿ ਪੂਰਵ ਅਪਰਾਧੀਕਰਨ ਅਮਰੀਕਾ ਤੇ ਆਸਟ੍ਰੇਲੀਆ ਦੇ ਸਮੇਤ ਸਰਹੱਦੀ ਸੁਰੱਖਿਆ ਦੇ ਲਈ ਕਈ ਹੋਰ ਦੇਸ਼ਾਂ ਦੁਆਰਾ ਅਪਣਾਏ ਗਏ ਪਹੁੰਚ ਦੇ ਅਨੁਸਾਰ ਹੈ। ਕੈਨੇਡੀਅਨ ਪਾਸਪੋਰਟ ਧਾਰਕਾਂ ਨੂੰ ਯੂਕੇ ਦੇ ਵਿੱਚ ਛੇ ਮਹੀਨਿਆਂ ਤੱਕ ਰਹਿਣ ਦੇ ਲਈ ਟੂਰਿਸਟ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਵਪਾਰਕ ਵੀਜ਼ਾ ਜਾਂ ਵਰਕ ਪਰਮਿਟ ਜਾਂ ਵਿਦਿਆਰਥੀ ਵੀਜ਼ਾ ਦੀ ਲੋੜ ਹੁੰਦੀ ਹੈ। ਯੂਕੇ ਲਈ ਕੈਨੇਡਾ ਦੀ ਯਾਤਰਾ ਸਲਾਹਕਾਰ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਨੂੰ ਯੂਕੇ ਦੀ ਯਾਤਰਾ ਕਰਨ ਜਾਂ ਟ੍ਰਾਂਜ਼ਿਟ ਕਰਨ ਤੋਂ ਪਹਿਲਾਂ E T A ਲਈ ਅਰਜ਼ੀ ਦੇਣ ਦੀ ਲੋੜ ਹੋਵੇਗੀ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਸਮੇਤ ਦਰਜਨਾਂ ਦੇਸ਼ਾਂ ਦੇ ਸੈਲਾਨੀਆਂ ਲਈ E T A ਲਈ ਅਰਜ਼ੀਆਂ ਖੋਲ੍ਹੀਆਂ ਗਈਆਂ ਸਨ। ਇਹ ਪ੍ਰੋਗਰਾਮ ਮਾਰਚ ਦੇ ਵਿੱਚ ਹੋਰ ਨੈਸ਼ਨੈਲਿਟੀਜ਼ ਦੇ ਲਈ ਹੋਰ ਅੱਗੇ ਵਧੇਗਾ ਤੇ ਯੂਕੇ ਸਰਕਾਰ ਦਾ ਕਹਿਣਾ ਹੈ ਕਿ ਅਰਜ਼ੀ ਦੀ ਪ੍ਰਕਿਰਿਆ ਦੇ ਵਿੱਚ ਲਗਭਗ ਤਿੰਨ ਦਿਨ ਲੱਗਦੇ ਨੇ, ਪਰ ਇਸ ਦੇ ਵਿੱਚ ਜ਼ਿਆਦਾ ਸਮਾਂ ਵੀ ਲੱਗ ਸਕਦਾ ਹੈ। ਪਰਮਿਟ ਦੋ ਸਾਲਾਂ ਦੇ ਲਈ ਜਾਂ ਕਿਸੇ ਵਿਅਕਤੀ ਦੇ ਪਾਸਪੋਰਟ ਦੀ ਮਿਆਦ ਪੁੱਗਣ ਤੱਕ ਜੋ ਵੀ ਜਲਦੀ ਆਵੇ, ਉਸ ਦੇ ਯੋਗ ਹੁੰਦਾ ਹੈ। U K scheme European Travel Information and Authorisation System ਵਰਗੀ ਹੈ, ਜਿਸ ਦੀ ਸ਼ੁਰੂਆਤ ਦੇ ਵਿੱਚ ਦੇਰੀ ਹੋ ਗਈ ਹੈ। ਜਦੋਂ E T As ਦੀ ਸ਼ੁਰੂਆਤ ਹੁੰਦੀ ਹੈ ਤਾਂ ਕੈਨੇਡੀਅਨ ਪਾਸਪੋਰਟ ਧਾਰਕਾਂ ਤੇ ਹੋਰ ਵੀਜ਼ਾ ਮੁਕਤ ਨਾਗਰਿਕਾਂ ਨੂੰ ਇਹਨਾਂ ਤੀਹ ਯੂਰਪੀ ਦੇਸ਼ਾਂ ਦੇ ਵਿੱਚੋਂ ਕਿਸੇ ਵੀ ਨੱਬੇ ਦਿਨਾਂ ਤੱਕ ਯਾਤਰਾ ਕਰਨ ਲਈ ਪਰਮਿਟ ਦੇ ਲਈ ਅਰਜ਼ੀ ਦੇਣੀ ਪਵੇਗੀ। ਡੋਨਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਜਵਾਬ ਦੇ ਵਿੱਚ ਕੈਨੇਡੀਅਨ ਅਧਿਕਾਰੀਆਂ ਦੇ ਦਰਮਿਆਨ ਇੱਕ ਦਸਤਾਵੇਜ਼ ਘੁੰਮ ਰਿਹਾ ਹੈ, ਜਿਸ ਦੇ ਵਿੱਚ ਇਹ ਵੀ ਵੇਰਵੇ ਸ਼ਾਮਿਲ ਹੈ ਕਿ ਕੈਨੇਡਾ ਹੁਣ ਜਵਾਬ ਕਿਵੇਂ ਦੇਵੇਗਾ। ਇਸ ਸੀਨੀਅਰ ਸਰਕਾਰੀ ਸੂਤਰ ਦੇ ਅਨੁਸਾਰ ਦਸਤਾਵੇਜ਼ ਦੇ ਵਿੱਚ ਅਮਰੀਕਾ ਦੇ ਵਿੱਚ ਬਣੇ ਸੈਂਕੜੇ ਉਤਪਾਦਾਂ ਦੀ ਸੂਚੀ ਹੈ, ਜਿਨ੍ਹਾਂ ਤੇ ਕੈਨੇਡਾ ਬਦਲਾ ਲਊ ਟੈਰਿਫ ਠੋਕਣ ਤੇ ਵਿਚਾਰ ਕਰ ਰਿਹਾ ਹੈ। ਅਮਰੀਕਾ ਦੇ ਸਟੀਲ ਉਤਪਾਦ, ਸੈਰਾਮਿਕ ਜਿਵੇਂ ਕਿ ਟਾਇਲਟ ਤੇ ਸਿੰਕ, ਕੱਚ ਦਾ ਸਮਾਨ, ਫੁੱਲ ਤੇ ਕਈ ਤਰ੍ਹਾਂ ਦੇ ਪਲਾਸਟਿਕ ਸੰਭਾਵੀ ਟੈਰਿਫਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਫਲੋਰੀਡਾ ਤੋਂ ਆਉਣ ਵਾਲਾ ਸੰਤਰੇ ਦਾ ਜੂਸ ਵੀ ਸ਼ਾਮਿਲ ਹੈ। ਹਾਲਾਂਕਿ ਸੂਤਰ ਨੇ ਦੱਸਿਆ ਕਿ ਇਸ ਬਾਰੇ ਅਜੇ ਪੱਕਾ ਨਿਰਣਾ ਤਾਂ ਨਹੀਂ ਲਿਆ ਗਿਆ। ਜਦੋਂ ਕਿ ਟਰੰਪ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਗਾਏ ਸਨ, ਤਾਂ ਕੈਨੇਡਾ ਨੇ ਅਜਿਹੇ ਉਤਪਾਦਾਂ ਦੇ ਉੱਤੇ ਟੈਰਿਫ ਲਗਾਉਣ ਦੀ ਚੋਣ ਕੀਤੀ ਸੀ, ਜਿਸ ਨਾਲ ਟਰੰਪ ਤੇ ਸਿਆਸੀ ਦਬਾਅ ਪੈਦਾ ਹੋਵੇ। ਸੂਤਰਾਂ ਦੇ ਅਨੁਸਾਰ ਲੋੜ ਪੈਣ ਤੇ ਕੈਨੇਡਾ ਦੀ ਜਿਹੜੀ ਐਤਕੀ ਇਹ ਵੀ ਪਹੁੰਚ ਰਹੇਗੀ। ਸੂਤਰ ਨੇ ਇਹ ਵੀ ਦੱਸਿਆ ਕਿ ਜ਼ਿਆਦਾਤਰ ਸਟੀਲ ਉਤਪਾਦ ਜਿਨ੍ਹਾਂ ਤੇ ਟੈਰਿਫ ਵਿਚਾਰੇ ਜਾ ਰਹੇ ਨੇ, ਉਹ ਮਿਸ਼ੀਗਨ ਅਤੇ ਪੈਂਸਿਲਵੇਨੀਆ ਦੇ ਵਿੱਚ ਬਣਦੇ ਨੇ, ਜੋ ਕਿ ਮੁੱਖ ਸਵਿੰਗ ਸੂਬਿਆਂ ਦੇ ਵਿੱਚ ਨੇ। ਫਲੋਰੀਡਾ ਟਰੰਪ ਦਾ ਸੂਬਾ ਹੈ ਤੇ ਇਸ ਇੱਕ ਤਰ੍ਹਾਂ ਦੇ ਨਾਲ ਇਹ ਸ਼ਕਤੀ ਦਾ ਵੀ ਨਵਾਂ ਕੇਂਦਰ ਹੈ। ਉਥੋਂ ਦੇ ਸੰਤਰੇ ਦੇ ਜੂਸ ਦੇ ਉੱਤੇ ਟੈਰਿਫ ਲਾਉਣਾ ਇੱਕ ਸਿਆਸੀ ਸੰਦੇਸ਼ ਭੇਜਣ ਵਾਂਗ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧਿਕਾਰੀ ਇਸ ਗੱਲ ਦੇ ਉੱਤੇ ਯਕੀਨ ਕਰ ਰਹੇ ਨੇ ਕਿ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਫੀਸਦ ਟੈਰਿਫ ਲਗਾਉਣ ਦੀ ਧਮਕੀ ਨੂੰ ਅਮਲੀ ਜਾਮਾ ਪਹਿਨਾਉਣਗੇ। ਨਵੰਬਰ ਵਿੱਚ ਟਰੰਪ ਨੇ ਕਿਹਾ ਸੀ ਕਿ ਵੀਹ ਜਨਵਰੀ ਨੂੰ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਕੈਨੇਡਾ ਤੇ ਮੈਕਸੀਕੋ ਤੋਂ ਸਾਰੀਆਂ ਦਰਾਮਦਾਂ ਦੇ ਉੱਤੇ ਪੱਚੀ ਫੀਸਦੀ ਟੈਰਿਫ ਲਗਾ ਦੇਣਗੇ, ਜੇਕਰ ਦੋਵੇਂ ਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਹੋਰ ਕਦਮ ਨਹੀਂ ਚੁੱਕਦੇ। ਮੰਗਲਵਾਰ ਨੂੰ ਟਰੰਪ ਨੇ ਟੈਰਿਫ ਲਾਉਣ ਦੀ ਧਮਕੀ ਦੁਹਰਾਈ ਤੇ ਕੈਨੇਡਾ ਤੇ ਆਰਥਿਕ ਬਲ ਦੀ ਵਰਤੋਂ ਕਰਦਿਆਂ ਅਮਰੀਕਾ ਵਿੱਚ ਸ਼ਾਮਿਲ ਕਰਨ ਦੀ ਵੀ ਟਿੱਪਣੀ ਕੀਤੀ। ਸੂਤਰ ਨੇ ਕਿਹਾ ਕਿ ਅਜੇ ਇਸ ਬਾਰੇ ਫੈਸਲਾ ਨਹੀਂ ਹੋਇਆ ਕਿ ਕੈਨੇਡਾ ਦੇ ਵੱਲੋਂ ਟੈਰਿਫ ਲਾਏ ਜਾਣ ਵਾਲੇ ਉਤਪਾਦਾਂ ਦੀ ਸੂਚੀ ਟਰੰਪ ਦੇ ਵੀਹ ਜਨਵਰੀ ਨੂੰ ਅਧਿਕਾਰਤ ਤੌਰ ਦੇ ਉੱਤੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਨਤਕ ਕੀਤੀ ਜਾਏਗੀ ਜਾਂ ਨਹੀਂ। ਸੂਤਰਾਂ ਅਨੁਸਾਰ ਕੈਨੇਡਾ ਅਮਰੀਕਾ ਸਬੰਧਾਂ ਵਿੱਚ ਜ਼ਿੰਮੇਵਾਰ ਕਮੇਟੀ ਟਰੰਪ ਦੇ ਵੱਲੋਂ ਟੈਰਿਫ ਲਾਗੂ ਕਰਨ ਤੋਂ ਪਹਿਲਾਂ ਸੂਚੀ ਜਾਰੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਸ ਨਾਲ ਟਰੰਪ ਭੜਕ ਸਕਦੇ ਨੇ।